ਰਾਖੀ ਦੀ ਗੱਲ ਹੋਈ ਤਾਂ ਹੁਣੇ ਬੜੇ ਪਿਆਰ ਨਾਲ ਬੈਠਾ ਇੱਧਰ ਮੇਰੀ ਝੋਲੀ 'ਚ ਸਿਰ ਰੱਖੀ ਜਾਂਦਾ ਸੀ। ਬਾਹਰ ਗੇਟ ਖੋਲ੍ਹਿਆ ਤਾਂ ਉਹਨੇ ਪੂਰਾ ਤਾਂਡਵ ਕਰਤਾ ਇੱਥੇ, ਤੇ ਸਾਡੇ ਕੈਮਰਾਮੈਨ ਹੋਣੀ ਵੀ ਪਿੱਛੇ ਨੂੰ ਭੱਜਣ ਲੱਗੇ ਸੀ। ਟੌਪ ਦੇ German Shepherd ਦੀ ਕੀ ਪਹਿਚਾਣ ਹੋਊਗੀ? ਮੰਨ ਲਓ ਕੋਈ ਮੇਰੇ ਵਰਗਾ ਨਵਾਂ, ਪਰ ਉਹਨੂੰ ਚਾਅ ਆ ਵੀ ਮੈਂ ਲੈਣਾ German Shepherd ਰੱਖਣਾ, ਪਹਿਚਾਣ ਕਿਵੇਂ ਕਰੇ?
ਇਹਦਾ ਜਿਹੜਾ ਰੰਗ ਆ ਬਰਾਊਨ ਬਰਾਊਨ ਹੋਣਾ ਚਾਹੀਦਾ, ਉੱਪਰੋਂ ਜਿਹੜਾ ਇਹਦਾ ਮਾਸਕ ਆ ਬਲੈਕ ਹੋਣਾ ਚਾਹੀਦਾ, ਬੈਂਡ ਵੀ ਹੋਣਾ ਚਾਹੀਦਾ ਪਿੱਛੋਂ ਕਾਫੀ ਜ਼ਿਆਦਾ, ਜਿਹੜੀ ਆ ਹੱਡੀ ਆ ਇਹ ਮਜ਼ਬੂਤ ਹੋਣੀ ਚਾਹੀਦੀ ਆ।
ਖੁਰਾਕ ਕੀ ਕੀ ਹੁੰਦੀ ਆ? ਜਿਵੇਂ ਹੁਣ ਇਹਨਾਂ 'ਚ ਵੀ ਕੋਈ ਲੌਂਗ ਕੋਟ, ਕੋਈ ਡਬਲ ਕੋਟ, ਕੋਈ ਕਿਵੇਂ ਜੇ ਹੁੰਦੇ ਆ, ਤਾਂ ਇਹ ਕੀ ਕੀ ਫਰਕ ਹੁੰਦਾ ਜਿਵੇਂ ਇਹਨਾਂ ਦਾ?
ਅਲੱਗ-ਅਲੱਗ ਆ ਵੀ ਤਿੰਨ ਕੁਆਲਿਟੀਆਂ ਹੁੰਦੀਆਂ, single coat, double coat, long coat. ਉਹਦੇ ਵਿੱਚ ਖੁਰਾਕ ਦੇ ਵਿੱਚ ਇਹ ਆ ਜਾਂਦਾ ਹੈਗਾ, ਇਹਦੀ ਇੱਕ ਰਾਇਲ ਕੈਨਨ ਦੀ ਇੱਕ ਫੀਡ ਆਉਂਦੀ ਹੈਗੀ, ਉਹ ਪਾਉਂਦੇ ਆ, ਆਂਡੇ ਦੋ ਆਂਡੇ ਡੇਲੀ, ਦਹੀਂ ਤੇ ਰੋਟੀ ਇਹਨੂੰ ਘੱਟ ਤੋਂ ਘੱਟ, ਬਟ ਹੁਣ ਇਹਨੂੰ ਰੋਟੀ ਪਾਉਣ ਲੱਗੇ ਆ ਅਸੀਂ, ਤੇ ਬਸ ਇਹ ਖੁਰਾਕ ਦੇ ਵਿੱਚ ਆ ਜਾਂਦਾ।
ਇਹ ਬਈ ਗਰਮੀ ਗੁਰਮੀ ਸਹਾਰ ਜਾਂਦੇ ਜਿਵੇਂ ਜੱਤ ਇੰਨੀ ਹੁੰਦੀ ਆ, ਜਿਵੇਂ ਲੌਂਗ ਕੋਟ ਡਬਲ,
ਇਹਨਾਂ ਨੂੰ ਜਿਵੇਂ ਰੱਖਣਾ ਤੁਸੀਂ ਉਵੇਂ, ਜੇ ਤਾਂ ਤੁਸੀਂ ਇਹਨੂੰ ਏਸੀ 'ਚ ਰੱਖੋਗੇ ਫਿਰ ਇਹਨੇ ਉਵੇਂ ਗਿੱਝ ਜਾਣਾ। ਅਸੀਂ ਇਹਨੂੰ ਕੋਈ ਏਸੀ ਉਸੀ 'ਚ ਨਹੀਂ ਰੱਖਿਆ, ਜਿਵੇਂ ਮਤਲਬ ਕਿ ਬਾਹਰ ਇਹ ਪੱਖੇ ਦੀ ਵੀ ਇਹਨੂੰ ਲੋੜ ਨਹੀਂ ਪੈਂਦੀ, ਪਿਛਲੀ ਸਾਰੀ ਗਰਮੀ ਇਹਨੇ ਐਂ ਹੰਢਾਈ ਆ। ਟਿੱਟ ਜੂਗਾ, ਜਿਵੇਂ ਨੁਕਰਾ ਘੋੜੇ ਦੀ ਕੇਅਰ ਕਰਨੀ ਪੈਂਦੀ ਆ ਉਵੇਂ ਇਹਦੀ ਕਰਨੀ ਪੈਂਦੀ ਆ। ਹਰ ਰੋਜ਼ ਇਹਨੂੰ ਨਵਾਉਣਾ, ਫਿਰ ਇਹਨੂੰ ਡੇਲੀ ਜੇ ਨਹੀਂ ਨਵਾਵਾਂਗੇ ਤਾਂ ਫਿਰ ਉਹ ਜ਼ਿਆਦਾ ਥੋੜ੍ਹਾ ਜਿਹਾ, ਇਹਨੂੰ ਡੇਲੀ ਕੰਘੀ ਕਰਨੀ, ਡੇਲੀ ਨਵਾਉਣਾ।
ਉਹ ਫਿਰ ਨਿਆਣਿਆਂ ਨਾਲ ਵੀ ਉਵੇਂ ਗਿੱਝ ਜਾਂਦੇ ਆ, ਕਿਉਂਕਿ ਜੇ ਮੰਨ ਲਓ ਇਹ ਖੇਡ ਵੀ ਰਹੇ ਹੁਣ ਆਪਣੇ ਜਾਣੀ, ਤਾਂ ਨਿਆਣੇ ਨੂੰ ਕਈ ਵਾਰ ਕੋਈ ਨਹੁੰ ਵੱਜ ਗਿਆ ਜਾਂ ਕੁਝ ਹੋਰ ਹੋ ਗਿਆ।
ਵੀ ਉਹ ਸਾਡੇ ਬੱਚਿਆਂ ਨਾਲ ਖੇਡਦੇ ਰਹਿੰਦੇ ਆ ਸਾਰਾ ਦਿਨ।
ਛੋਟਾ ਭਾਂਜਾ ਆਇਆ ਵਿਆ ਹੁਣ ਮੇਰਾ, ਉਹ ਇਹਦੇ ਉੱਪਰ ਬੈਠ ਜਾਂਦਾ, ਬਸ ਇਹਨੂੰ ਇਹ ਬਾਈ ਇਹਨੂੰ ਖੇਡਣਾ ਮੰਗਦਾ ਬਈ, ਇਹ ਕੋਈ ਮਰਜ਼ੀ ਚੀਜ਼ ਆ, ਚਾਹੇ ਹੁਣ ਬੱਤਕਾਂ ਰੱਖੀਆਂ ਹੋਈਆਂ ਸਾਡੀਆਂ, ਉਹ ਇਹ ਤੋਂ ਡਰਦੀਆਂ ਬਹੁਤ ਆ, ਬਟ ਇਹਨੂੰ ਹੁੰਦਾ ਮੇਰੇ ਨਾਲ ਖੇਡੇ।
ਇਹ ਸ਼ੌਂਕ ਵੀ ਬਈ ਬਹੁਤ ਅਥਰਾ, ਬਹੁਤ ਵੱਖਰਾ, ਪਰ ਜਿਹੜਾ ਆਹ ਆਪਾਂ ਕਹਿ ਲਈਏ ਕਿ German Shepherd ਇੱਕ ਅਜਿਹੀ ਨਸਲ ਆ ਜਿਹਨੂੰ ਸਭ ਤੋਂ ਸਿਆਣੀ ਨਸਲ ਮੰਨਿਆ ਜਾਂਦਾ।
ਨਾ ਤਾਂ ਹੁਣ ਇਹਦਾ ਜੀਅ ਲੱਗਦਾ ਸਾਡੇ ਬਿਨਾਂ ਤੇ ਨਾ ਸਾਡਾ ਲੱਗਦਾ। ਜੇ ਮੈਂ ਆਊਂਗਾ ਤਾਂ ਰੋਟੀ ਖਾਊਗਾ, ਨਹੀਂ ਇਹਨੂੰ ਕੋਈ ਮਰਜ਼ੀ ਰੋਟੀ ਖਵਾਈ ਜਾਵੇ ਜਾਂ ਕੁਛ ਮਰਜ਼ੀ ਪਾਈ ਜਾਵੇ, ਇਹਨੇ ਆਰਾਮ ਨਾਲ ਬੈਠ ਗੇਟ ਦੇ ਵਿੱਚ ਹੀ ਬੈਠਾ ਰਹਿਣਾ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ ਤੇ ਮੇਰੇ ਨਾਲ ਜਿਹੜਾ ਆਹ ਬੰਦਾ ਜਿਹੜਾ ਪਿਆ, ਇਹਦਾ ਨਾਂ ਹੈ ਹਾਰਡੀ। ਇਹਨਾਂ ਬਾਰੇ ਅੱਜ ਗੱਲਬਾਤ ਕਰਾਂਗੇ, ਇਹਨਾਂ ਦੇ ਨਾਲ ਹੀ ਤੁਹਾਨੂੰ ਮਿਲਾਵਾਂਗੇ, ਜਾਣਕਾਰੀ ਵੀ ਲਵਾਂਗੇ। ਤੇ ਜਿਨ੍ਹਾਂ ਦੇ ਘਰ ਅਸੀਂ ਆਏ ਹਾਂ, ਬਾਈ ਹੁਣੀ ਸੁਖਚੈਨ ਹੁਣੀ ਵੀ ਸਾਡੇ ਨਾਲ ਨੇ। ਪਹਿਲਾਂ ਆਪਾਂ ਉਹਨਾਂ ਦੇ ਘੋੜਿਆਂ ਦੀ ਨਾਲ ਵੀ ਮੁਲਾਕਾਤ ਕਰਾਈ ਹੈ, ਗੱਲਬਾਤ ਵੀ ਕੀਤੀ ਆ, ਤਾਂ ਬਾਈ ਹੁਣੀ ਦੇ ਭਾਈ ਵੀ ਨੇ ਨਾਲ, ਚਾਚੇ ਤਾਏ ਦੇ ਬੇਟੇ ਨੇ ਸਾਰੇ, ਤਾਂ ਗੱਲਬਾਤ ਕਰਾਂਗੇ। ਇਹ ਸ਼ੌਂਕ ਵੀ ਬਾਈ ਬਹੁਤ ਅਥਰਾ, ਬਹੁਤ ਵੱਖਰਾ, ਤੇ ਇਸ ਟਾਈਮ ਤਾਂ Punjab ਦੇ ਵਿੱਚ ਇਹ ਸ਼ੌਂਕ ਮਤਲਬ ਅੱਗ ਵਾਂਗੂ ਫੈਲਿਆ, ਲੋਕ ਬਹੁਤ ਰੱਖਦੇ ਆ ਕੁੱਤੇ, ਪਰ ਜਿਹੜਾ ਆਹ ਆਪਾਂ ਕਹਿ ਲਈਏ ਕਿ German Shepherd ਇੱਕ ਅਜਿਹੀ ਨਸਲ ਆ ਜਿਹਨੂੰ ਸਭ ਤੋਂ ਸਿਆਣੀ ਨਸਲ ਮੰਨਿਆ ਜਾਂਦਾ ਕੁੱਤਿਆਂ ਦੇ ਵਿੱਚੋਂ। ਕਿਹੋ ਜਿਹਾ ਤਜਰਬਾ ਤੁਹਾਡਾ ਇਹਨਾਂ ਦਾ?
ਬਿਲਕੁਲ ਬਈ, ਹੁਣ ਇਹ ਆ ਗਿਆ ਵੀ ਇਹ ਵੀ ਇੱਕ ਨਸ਼ਾ ਹੀ ਆ। ਹੁਣ ਜਦੋਂ ਅਸੀਂ ਇਹ ਹੁਣ 2 ਸਾਲ ਦਾ ਹੋ ਗਿਆ, ਨਿੱਕਾ ਜਿਹਾ ਲਿਆਂਦਾ ਸੀਗਾ, ਨਾ ਤਾਂ ਹੁਣ ਇਹਦਾ ਜੀਅ ਲੱਗਦਾ ਸਾਡੇ ਬਿਨਾਂ ਤੇ ਨਾ ਸਾਡਾ ਲੱਗਦਾ। ਜੇ ਮੰਨ ਲਓ ਰਾਤ ਨੂੰ ਮੈਂ ਥੋੜ੍ਹਾ ਕੁ ਲੇਟ ਹੋ ਜਾਂ, ਇਹਨੇ ਰੋਟੀ ਨਹੀਂ ਖਾਣੀ ਹੁੰਦੀ ਮੇਰੇ ਬਿਨਾਂ। ਜੇ ਮੈਂ ਆਊਂਗਾ ਤਾਂ ਰੋਟੀ ਖਾਊਗਾ, ਨਹੀਂ ਇਹਨੂੰ ਕੋਈ ਮਰਜ਼ੀ ਰੋਟੀ ਖਵਾਈ ਜਾਵੇ ਜਾਂ ਕੁਛ ਮਰਜ਼ੀ ਪਾਈ ਜਾਵੇ, ਇਹਨੇ ਆਰਾਮ ਨਾਲ ਬੈਠ ਗੇਟ ਦੇ ਵਿੱਚ ਹੀ ਬੈਠਾ ਰਹਿਣਾ। ਤੇ ਤਜਰਬਾ ਤਾਂ ਫਿਰ ਇਹੀ ਆ ਵੀ ਹੁਣ ਵੀ ਇਹਦਾ ਬਿਨਾਂ
ਇੱਕ ਆਹ ਬੰਦਾ, ਇਹਦਾ ਨਾਂ ਓਰੀਓ।
ਹਾਂ, ਇਹ ਨਵਾਂ ਆਇਆ, ਥੋੜ੍ਹੀ ਜਿਹੀ ਘੱਟ ਬਣਦੀ ਇਹਨਾਂ ਦੀ।
ਇਹ ਕਹਿੰਦੇ ਬੰਦੀ ਘੱਟ ਆ
ਇਹ ਫਿਰ ਪਿਆਰ ਵੰਡਿਆ ਜਾਂਦਾ ਨਾ, ਉਹ ਹੁਣ ਇਹਦਾ ਪਿਆਰ ਥੋੜ੍ਹਾ ਜਿਹਾ ਵੰਡਿਆ ਗਿਆ।
ਤੇਰੇ ਕੰਮ ਦੀ।
ਹਾਂ, ਇਹਦਾ ਪਿਆਰ ਵੰਡਿਆ ਗਿਆ ਕਰਕੇ ਥੋੜ੍ਹਾ ਜਿਹਾ ਫਿਰ ਫੀਲ ਕਰਦੇ ਆ ਵੀ ਇਹ ਬੰਦਿਆਂ ਵਾਲਾ ਹਿਸਾਬ ਹੀ ਹੁੰਦਾ ਵੀ ਇਹਨਾਂ ਨੂੰ ਪਿਆਰ ਹੀ ਚਾਹੀਦਾ, ਹੋਰ ਕੋਈ ਪੈਸੇ ਨਾਲ ਤਾਂ ਇਹਨਾਂ ਦਾ ਮਤਲਬ ਨਹੀਂ ਨਾ। ਹਾਂ, ਜਿੰਨਾ ਇਹਨਾਂ ਨੂੰ ਪਿਆਰ ਕਰਾਂਗੇ ਉਹ ਤੋਂ ਦੁੱਗਣਾ ਇਹ ਦਿੰਦੇ ਆ।
ਰਾਖੀ ਦੀ ਗੱਲ ਹੋਈ ਤਾਂ ਹੁਣੇ ਬੜੇ ਪਿਆਰ ਨਾਲ ਬੈਠਾ ਇੱਧਰ ਮੇਰੀ ਝੋਲੀ 'ਚ ਸਿਰ ਰੱਖੀ ਜਾਂਦਾ ਸੀ। ਬਾਹਰ ਗੇਟ ਖੋਲ੍ਹਿਆ ਤਾਂ ਉਹਨੇ ਮਤਲਬ ਕਿ ਪੂਰਾ ਤਾਂਡਵ ਕਰਤਾ ਇੱਥੇ, ਤੇ ਸਾਡੇ ਕੈਮਰਾਮੈਨ ਹੋਣੀ ਵੀ ਪਿੱਛੇ ਨੂੰ ਭੱਜਣ ਲੱਗੇ ਸੀ, ਤੇ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਤੇ ਇਹ ਬਾਈ ਜਿਵੇਂ ਇਹ ਤਾਂ ਰਾਖੀ ਕਰਦਾ ਹੀ ਕਰਦਾ, ਚੁਸਤੀ ਉਹਨੇ ਵੀ ਬਹੁਤ ਦਿਖਾਈ ਆ।
ਬਿਲਕੁਲ ਬਈ, ਬਿਲਕੁਲ ਪੂਰਾ ਉਹੀ ਆ ਗਿਆ ਵੀ ਕਹਿ ਲਈਏ ਵੀ ਤੁਹਾਡਾ ਮਤਲਬ ਕਿ ਘਰ ਦਾ ਮੈਂਬਰ ਹੀ ਬਣ ਜਾਂਦਾ ਇਹ। ਉਸ ਤੋਂ ਬਾਅਦ ਹੁਣ ਐਂ ਆ ਵੀ ਇਹ ਜੋ ਮੈਨੂੰ ਕੋਈ ਟੱਚ ਕਰੂਗਾ ਇੱਥੋਂ ਕੋਈ ਵੀ, ਜਾਂ ਲਾ ਲਓ ਮੇਰੇ ਮਾਰਨ ਦੀ ਕੋਸ਼ਿਸ਼ ਕਰੂਗਾ, ਫਿਰ ਇਹ ਉਦੋਂ ਬਾਅਦ ਫਿਰ ਇਹਨੂੰ ਪਤਾ ਵੀ ਇਹਨੇ ਕੀ ਕਰਨਾ। ਵੀ ਇੰਨਾ ਕੁ ਜ਼ਿਆਦਾ ਇਹਨੂੰ ਆਪਾਂ ਵਫਾਦਾਰ ਕਹਿ ਸਕਦੇ ਹਾਂ ਜਾਂ ਤੁਹਾਡੇ ਨਾਲ ਲਗਾਵ ਆ। ਜਦੋਂ ਆਪਾਂ ਇਹਨਾਂ ਨੂੰ ਰੋਟੀ ਪਾਉਂਦੇ ਹਾਂ ਤਾਂ ਫਿਰ ਇਹਨਾਂ ਦਾ ਮੁੱਲ ਤਾਂ ਫਿਰ ਆਪਾਂ ਮੋੜਨਾ ਹੀ ਹੁੰਦਾ ਨਾ। ਹਾਂਜੀ।
ਜਿਵੇਂ ਮੈਂ ਬਈ ਅੱਗੇ ਕਿਹਾ ਵੀ ਇਹ ਸਾਰਿਆਂ ਨਾਲੋਂ ਸਿਆਣੀ ਨਸਲ ਮੰਨੀ ਜਾਂਦੀ ਆ, ਜਿਵੇਂ ਹੁਣ ਤਾਂ ਹੁਣ ਵੀ ਬੈਠਾ ਹੀ ਆ, ਮੰਨ ਲਾ ਮੈਂ ਵੀ ਬੇਗਾਨਾ ਹੀ ਅੱਜ ਪਹਿਲੀ ਵਾਰੀ ਮਿਲਿਆ ਇਹਨੂੰ, ਪਰ ਇਹਨੂੰ ਪਤਾ ਲੱਗ ਜਾਂਦਾ ਵੀ ਇਹ ਮਨਸ਼ਾ ਕੀ ਅਗਲੇ ਬੰਦੇ ਦੀ, ਕਿਹੜੇ ਭਾਵ ਨਾਲ ਆ ਰਿਹਾ।
ਬਈ ਜਦੋਂ ਕੋਈ ਗੇਟ ਤੋਂ ਬਾਹਰ ਆ ਨਾ, ਜਦੋਂ ਅਸੀਂ ਜਾਂ ਇਹ ਭਰਾ, ਜਦੋਂ ਅਸੀਂ ਇਹਦੇ ਪਿੱਛੇ ਨਹੀਂ ਜਾਂਦੇ, ਨਹੀਂ ਤਾਂ ਇਹਨੇ ਅੱਗੋਂ ਪੂਰਾ ਪੈਣਾ ਹੁੰਦਾ। ਜਦੋਂ ਸਾਡਾ ਘਰ ਦਾ ਜੀ ਬਾਹਰ ਚਲਾ ਗਿਆ, ਫਿਰ ਇਹਨੇ ਉਸ ਇਨਸਾਨ ਨੂੰ ਕੁਛ ਨਹੀਂ ਕਹਿਣਾ। ਫਿਰ ਇਹਨੂੰ ਪਤਾ ਲੱਗ ਜਾਂਦਾ ਵੀ ਜੇ ਸਾਡੇ ਘਰੇ ਆਇਆ ਕੋਈ ਸਾਡਾ ਆਪਣਾ ਹੀ ਆ, ਤੇ ਜੇ ਇਹ ਇਕੱਲਾ ਫਿਰ ਇਹਦੀ ਪੂਰੀ ਦੌੜ ਲਵਾਉਂਦਾ ਅਗਲੇ ਦੀ।
ਇਹ ਟੈਰੀਟਰੀ ਆ, ਯਾਨੀ ਕਿ ਫਿਰ ਅੰਦਰ ਅੰਦਰ ਜਿਵੇਂ ਆਪਾਂ ਕਹਿ ਲਈਏ ਮਾਰਕ ਕਰ ਲੈਂਦੇ ਇਹ।
ਹਾਂ ਬਈ, ਉਹਦੀ ਜੱਜਮੈਂਟ ਕਰ ਲੈਂਦੇ ਆ ਬੰਦੇ ਦੀ ਵੀ ਹਾਂ ਵੀ ਇਹ ਕੌਣ ਹੈਗਾ, ਵੀ ਸਾਡੇ ਘਰੇ ਪਹਿਲੀ ਵਾਰ ਆਇਆ ਜਾਂ ਕੋਈ ਹੈ ਨਾ। ਪਰ ਉਹ ਤਾਂ ਫਿਰ ਇਹਨਾਂ ਦਾ ਫਰਜ਼ ਵੀ ਆ। ਹਾਂਜੀ।
ਤੇ ਬਈ ਇਹ ਖੁਰਾਕ ਕੀ ਕੀ ਹੁੰਦੀ ਆ? ਜਿਵੇਂ ਹੁਣ ਇਹਨਾਂ 'ਚ ਵੀ ਕੋਈ ਲੌਂਗ ਕੋਟ, ਕੋਈ ਡਬਲ ਕੋਟ, ਕੋਈ ਕਿਵੇਂ ਜੇ ਹੁੰਦੇ ਆ, ਤਾਂ ਇਹ ਕੀ ਕੀ ਫਰਕ ਹੁੰਦਾ ਜਿਵੇਂ ਇਹਨਾਂ ਦਾ?
ਅਲੱਗ ਅਲੱਗ ਆ ਵੀ ਤਿੰਨ ਕੁਆਲਿਟੀਆਂ ਹੁੰਦੀਆਂ, ਜਿਵੇਂ single coat, double coat, long coat. ਅਤੇ ਉਹਦੇ ਵਿੱਚ ਖੁਰਾਕ ਦੇ ਵਿੱਚ ਇਹ ਆ ਜਾਂਦਾ ਹੈਗਾ ਵੀ ਇਹਦੀ ਇੱਕ ਰੋਇਲ ਕੈਨਨ ਦੀ ਇੱਕ ਫੀਡ ਆਉਂਦੀ ਹੈਗੀ, ਉਹ ਪਾਉਂਦੇ ਆ। ਆਂਡੇ, ਦੋ ਆਂਡੇ ਡੇਲੀ, ਦਹੀਂ ਅਤੇ ਰੋਟੀ ਇਹਨੂੰ ਘੱਟ ਤੋਂ ਘੱਟ, ਬਟ ਹੁਣ ਉਹਨੂੰ ਰੋਟੀ ਪਾਉਣ ਲੱਗੇ ਹਾਂ ਅਸੀਂ। ਅਤੇ ਬਸ ਇਹ ਖੁਰਾਕ ਦੇ ਵਿੱਚ ਆ ਜਾਂਦਾ ਸਾਰੀਆਂ ਚੀਜ਼ਾਂ, ਦਹੀਂ, ਪੈਡਾਗਿਰੀ ਹੋ ਗਈ ਔਰ ਰੋਇਲ ਕੈਨਨ ਦੀ ਫੀਡ ਹੋ ਗਈ ਅਤੇ ਦੁੱਧ ਵੀ ਘੱਟ, ਜਿੰਨਾ ਕੁ ਦੁੱਧ ਵੀ ਘੱਟ ਤੋਂ ਘੱਟ, ਬਸ ਮੇਨ ਤਾਂ ਆਂਡਾ ਅਤੇ ਆਹ ਜਿਹੜੀ ਫੀਡ ਆ।
ਇੱਕ ਬਈ German Shepherd ਨੂੰ ਇਹ ਕਿਹਾ ਜਾਂਦਾ ਇਹਨਾਂ ਨੂੰ ਹੱਡੀਆਂ ਹੁੱਡੀਆਂ ਦੀ ਬਿਮਾਰੀ ਬਹੁਤ ਹੋ ਜਾਂਦੀ ਆ, ਕਿਉਂਕਿ ਪਿੱਛੋਂ ਜਿਵੇਂ ਕਹੀ ਜਾਂਦਾ ਆਪਾਂ ਵੇਖਦੇ ਹਾਂ ਵੀ ਬੈਕ ਐਂ ਹੋਣੀ ਚਾਹੀਦੀ ਆ, ਬੈਂਡ ਹੋਣੀ ਚਾਹੀਦੀ ਆ, ਉਹ ਡਿਮਾਂਡ ਹੁੰਦੀ ਆ ਵੀ ਇਹ ਹਾਈਬ੍ਰਿਡ ਕੀਤੇ ਗਏ ਆ, ਵੀ ਉਸ ਕਰਕੇ ਇਹਨਾਂ ਨੂੰ ਨੁਕਸਾਨ ਵੀ ਹੁੰਦਾ।
ਹਾਂ ਬਈ, ਉਹੀ ਤਾਂ ਹੈ, ਬਿਮਾਰੀ ਤਾਂ ਚੱਲ ਬੰਦੇ ਨੂੰ ਵੀ ਲੱਗ ਜਾਂਦੀ ਆ, ਤੇ ਉਹਦੇ 'ਚ ਤਾਂ ਹੁਣ ਆਪਾਂ ਕੀ ਕਰ ਸਕਦੇ ਹਾਂ, ਉਹ ਤਾਂ ਕੁਦਰਤ ਆ। ਬਟ ਹਜੇ ਤੱਕ ਇਹਨੂੰ ਕੋਈ ਵੱਡੀ ਬਿਮਾਰੀ ਨਹੀਂ ਲੱਗੀ। ਇਹ 2 ਸਾਲ ਹੋ ਗਏ ਸਾਡੇ ਵਿੱਚ ਬੈਠੇ ਨੂੰ, ਤੇ ਬੁਖਾਰ ਤਾਂ ਚੱਲ ਮਾਮੂਲੀ ਗੱਲ ਆ, ਬਟ ਇਹਨੂੰ ਹੋਰ ਇਸ ਤੋਂ ਬਿਨਾਂ ਕੋਈ ਵੀ ਕਦੇ ਵੀ ਕੋਈ ਇਹ ਬਿਮਾਰੀ ਨਹੀਂ ਲੱਗੀ ਵੱਡੀ, ਨਾ ਇਹਦੇ ਕੋਈ ਇੰਜੈਕਸ਼ਨ ਲੱਗਾ। ਚੱਲ ਹੋਰ ਤਾਂ ਲੱਗਣੇ ਹੀ ਹੁੰਦੇ ਜਿਹੜੇ ਆਪਾਂ ਇਹਨਾਂ ਦੇ ਲਾਉਣੇ ਹੁੰਦੇ ਹਲਕਾ ਤੋਂ ਜਾਂ ਕੁਛ ਵੀ, ਬਾਕੀ ਇਸ ਤੋਂ ਬਿਨਾਂ ਨੂੰ ਕੋਈ ਮਤਲਬ ਕਿ ਬਿਮਾਰੀ ਨਹੀਂ ਹੋਈ।
ਤੇ ਇਹ ਬਈ ਗਰਮੀ ਗੁਰਮੀ ਸਹਾਰ ਜਾਂਦੇ, ਜਿਵੇਂ ਜੱਤ ਇੰਨੀ ਹੁੰਦੀ ਆ, ਜਿਵੇਂ ਲੌਂਗ ਕੋਟ ਡਬਲ?
ਹਾਂ ਬਈ, ਇਹਨਾਂ ਨੂੰ ਜਿਵੇਂ ਰੱਖਣਾ ਤੁਸੀਂ ਉਵੇਂ, ਜੇ ਤਾਂ ਤੁਸੀਂ ਇਹਨੂੰ ਏਸੀ 'ਚ ਰੱਖੋਗੇ ਫਿਰ ਇਹਨੇ ਉਵੇਂ ਗਿੱਝ ਜਾਣਾ। ਅਸੀਂ ਇਹਨੂੰ ਕੋਈ ਏਸੀ ਉਸੀ 'ਚ ਨਹੀਂ ਰੱਖਿਆ, ਜਿਵੇਂ ਮਤਲਬ ਕਿ ਬਾਹਰ ਇਹ ਪੱਖੇ ਦੀ ਵੀ ਇਹਨੂੰ ਲੋੜ ਨਹੀਂ ਪੈਂਦੀ। ਪਿਛਲੀ ਸਾਰੀ ਗਰਮੀ ਇਹਨੇ ਐਂ ਹੰਢਾਈ ਆ, ਕੋਈ ਇਹਨੂੰ ਜ਼ਿਆਦਾ ਏਸੀ ਦੀ ਲੋੜ ਨਹੀਂ, ਕੁਛ ਨਹੀਂ। ਜੇ ਤੁਸੀਂ ਇਹਨੂੰ ਜਿਵੇਂ ਗਿਝਾ ਲਓਗੇ ਇਹਨੇ ਉਵੇਂ ਗਿੱਝ ਜਾਣਾ।
ਅੱਛਾ ਬਾਈ, ਜਿਵੇਂ ਹੁਣ ਤੁਸੀਂ ਤਾਂ ਰੱਖੇ ਆ ਜਾਨਵਰ, ਘੋੜੇ ਵੀ ਰੱਖੇ ਆ, ਟੌਪ ਦੇ German Shepherd ਦੀ ਕੀ ਪਹਿਚਾਣ ਹੋਊਗੀ? ਮੰਨ ਲਓ ਕੋਈ ਮੇਰੇ ਵਰਗਾ ਨਵਾਂ, ਪਰ ਉਹਨੂੰ ਚਾਅ ਆ ਵੀ ਮੈਂ ਲੈਣਾ German Shepherd ਰੱਖਣਾ, ਪਹਿਚਾਣ ਕਿਵੇਂ ਕਰੇ? ਲੋਕ ਤਾਂ ਕਹਿ ਹੀ ਦਿੰਦੇ ਆ ਵੀ ਆਹ ਮੇਰੇ ਵਾਲਾ ਬੜਾ ਵਧੀਆ, ਲੈ ਜਾ।
ਬਿਲਕੁਲ, ਹਰੇਕ ਨੂੰ ਆਪੋ ਆਪਣਾ ਜਾਨਵਰ ਵਧੀਆ ਹੁੰਦਾ। ਸਭ ਤੋਂ ਵੱਡੀ ਪਹਿਚਾਣ ਤਾਂ ਇਹਦੀ ਵਫਾਦਾਰੀ ਆ ਬਈ, ਵੀ ਜਿੰਨਾ ਇਹ ਵਫਾ ਇਹ ਕਰਦਾ ਉਹ ਕੋਈ ਨਹੀਂ। ਇਸ ਤੋਂ ਬਿਨਾਂ ਇਹਦਾ ਜਿਹੜਾ ਰੰਗ ਆ ਬਰਾਊਨ ਬਰਾਊਨ ਹੋਣਾ ਚਾਹੀਦਾ, ਉੱਪਰੋਂ ਜਿਹੜਾ ਇਹਦਾ ਮਾਸਕ ਆ ਬਲੈਕ ਹੋਣਾ ਚਾਹੀਦਾ, ਬੈਂਡ ਵੀ ਹੋਣਾ ਚਾਹੀਦਾ ਪਿੱਛੋਂ ਕਾਫੀ ਜ਼ਿਆਦਾ, ਜਿਹੜੀ ਆ ਹੱਡੀ ਆ ਇਹ ਮਜ਼ਬੂਤ ਹੋਣੀ ਚਾਹੀਦੀ ਆ। ਬਸ ਇਹ ਜਿਹੜੇ ਹਾਂ ਹਾਂ ਹਾਂ
ਜਿਵੇਂ ਹੁਣ ਜਿਵੇਂ ਆ ਪੈਰ ਆ, ਜਿਵੇਂ ਮੈਂ ਕਹੂੰਗਾ ਕਲੋਜ਼ ਅਪ ਕਰਕੇ ਮਾੜਾ ਜਿਹਾ ਦਿਖਾ ਦਿਓ ਕਿ ਕਿਸ ਤਰੀਕੇ ਦੀ ਉਹਦੀ ਜਿਵੇਂ ਚੜਾਈ ਆਪਾਂ ਕਹਿ ਲਈਏ ਵੀ ਹੱਡੀ ਮੋਟੀ ਹੋਣੀ ਚਾਹੀਦੀ।
ਬਿਲਕੁਲ, ਬੰਦੇ ਦੇ ਹੱਥ ਜਿੱਡੇ ਤਾਂ ਇਹਦੇ ਮਤਲਬ ਕਿ ਉਹ ਆ ਪੈਰ ਆ ਇਹ, ਜਾਂ ਹੱਥ ਕਹਿ ਸਕਦੇ ਆਪਾਂ ਇਹਨਾਂ ਨੂੰ। ਹਾਂ,
ਤੇ ਜਿਹੜੇ ਆਪਾਂ ਬੈਂਡ ਦੀ ਗੱਲ ਕੀਤੀ, ਉਹ ਮਤਲਬ ਜਿਵੇਂ ਪਿੱਛਿਓਂ ਜਿਵੇਂ ਆਪਾਂ ਕਹਿ ਲਈਏ। ਹੂੰ ਹੂੰ
ਜਿੰਨਾ ਬੈਂਡ ਜ਼ਿਆਦਾ ਹੋਊਗਾ ਵਧੀਆ ਤਰੀਕੇ ਦਾ, ਉਨਾ ਹੀ ਪਿਓਰਟੀ 'ਚ ਹੋਊਗਾ। ਹਾਂਜੀ।
ਇਹਦੇ ਬਾਰੇ ਜਾਣਕਾਰੀ ਦਿਓ। ਇਹਦਾ ਨਾਮ ਬਾਈ ਨੇ ਰੱਖਿਆ ਓਰੀਓ ਤੇ ਇਹਦਾ ਰੰਗ ਵੀ ਓਰੀਓ ਬਿਸਕਟ ਵਰਗਾ ਹੀ ਹੈ।
ਹਾਂ ਵੀ ਇਹ ਸਾਨੂੰ ਗਿਫਟ ਆਇਆ ਹੁਣ ਥੋੜ੍ਹੇ ਕੁ ਦਿਨ ਪਹਿਲਾਂ ਹੀ।
ਤੇ
ਇਹ ਹਜੇ ਨਵਾਂ, ਮਤਲਬ ਕਿ ਸਾਡੇ ਨਾਲ ਘੁਲ ਮਿਲ ਕਾਫੀ ਗਿਆ ਵੀ ਇਹਦੀ ਖੁਰਾਕ ਵੀ ਬਹੁਤ ਥੋੜ੍ਹੀ ਆ ਇਹਦੇ ਹਿਸਾਬ ਨਾਲ, ਬਸ ਇਹਨੇ ਇੱਕ ਅੱਧੀ ਰੋਟੀ ਖਾਣੀ ਹੁੰਦੀ ਹੈ। ਇਹਨੂੰ ਕੋਈ ਜ਼ਿਆਦਾ ਇਹਦੀ ਕੇਅਰ ਇਹਦੀ ਇਹ ਆ ਵੀ ਇਹਨੂੰ ਰੋਜ਼ ਨਵਾਉਣਾ ਪੈਂਦਾ।
ਇਹ ਸ਼ਿਟਜ਼ੂ ਆ, ਕਿਹੜੀ ਨਸਲ?
ਸਿੱਟ ਜੂਗਾ, ਜਿਵੇਂ ਨੁਕਰਾ ਘੋੜੇ ਦੀ ਕੇਅਰ ਕਰਨੀ ਪੈਂਦੀ ਆ, ਉਵੇਂ ਇਹਦੀ ਕਰਨੀ ਪੈਂਦੀ ਆ, ਹਰ ਰੋਜ਼ ਇਹਨੂੰ ਨਵਾਉਣਾ। ਵੀ ਇਹ ਤਾਂ ਅਸੀਂ ਪਹਿਲੇ ਦਿਨ ਇਹ ਕਹਿੰਦੇ ਸੀ ਕਿੱਧਰੋਂ ਪੰਗਾ ਲੈ ਲਿਆ, ਕਿਉਂਕਿ ਆਪਣੇ ਇੱਥੇ ਬਾਹਰ ਮਿੱਟੀ ਮੁੱਟੀ ਬਹੁਤ ਆ, ਇਹ ਬਹੁਤ ਜਲਦੀ ਗੰਦਾ ਹੋ ਜਾਂਦਾ। ਫਿਰ ਇਹਨੂੰ ਡੇਲੀ ਜੇ ਨਹੀਂ ਨਵਾਵਾਂਗੇ ਤਾਂ ਫਿਰ ਉਹ ਜ਼ਿਆਦਾ ਥੋੜ੍ਹਾ ਜਿਹਾ, ਇਹਨੂੰ ਡੇਲੀ ਕੰਘੀ ਕਰਨੀ, ਡੇਲੀ ਨਵਾਉਣਾ, ਅਤੇ ਬਸ ਇਹ ਇਹਦੀ ਥੋੜ੍ਹੀ ਜਿਹੀ ਔਖਾ ਕੰਮ ਹੈ ਇਹਦਾ ਥੋੜ੍ਹਾ ਜਿਹਾ, ਬਾਕੀ ਤਾਂ ਚੱਲ ਚੱਲ ਜਾਂਦਾ ਸਾਰਾ।
ਇਹ ਬਾਈ ਇਹ ਤੁਹਾਡੇ ਮੈਨੂੰ ਲੱਗਦਾ ਟੱਬਰ ਦਾ ਸਾਰਿਆਂ ਨਾਲੋਂ ਮਿਲਣਸਾਰ ਮੈਂਬਰ ਇਹ ਸਾਰੇ ਗੇਟ ਤੇ ਪਹਿਲਾਂ ਹੀ।
ਬਿਲਕੁਲ ਬਈ, ਇਹ ਤਾਂ ਉਹੀ ਆ ਨਾ ਫਿਰ ਇਹ ਤਾਂ ਇਹ ਜਿਹੜੀ ਹੁੰਦੀ ਆ ਨਾ ਬਰੀਡ, ਇਹ ਵੈਸੇ ਵੀ ਜਿਵੇਂ ਕੁੜੀਆਂ ਜ਼ਿਆਦਾ ਰੱਖਦੀਆਂ ਨੇ ਇਹ ਫੈਮਿਲੀ, ਉਹ ਉੱਦਾਂ ਦੇ ਹੁੰਦੇ ਆ। ਥੋੜ੍ਹੀ ਜਿਹੜੀ ਆ ਬਰੀਡ ਇਹ ਵੱਡੀ ਹੁੰਦੀ ਹੈ।
ਇਹ ਸ਼ਹਿਰੀ ਕੁੱਤਾ ਹੈ, ਫਲੈਟਾਂ ਫਲੂਟਾਂ।
ਇਹ ਸ਼ਹਿਰੀ ਕੁੱਤਾ, ਤੇ ਇਹ ਤਾਂ ਅਸੀਂ ਉਹੀ ਕਹਿੰਦੇ ਸੀ ਵੀ ਕਿੱਧਰ ਆਪਾਂ ਪੰਗਾ ਲੈ ਲਿਆ ਜੱਟਾਂ ਨੇ ਰੱਖ ਕੇ, ਵੀ ਉਹੀ ਚੀਜ਼ ਆ ਵੀ ਮਤਲਬ ਕਿ ਬਾਹਲਾ ਇਹਦੀ ਕੇਅਰ ਕਰਨੀ। ਜਿਵੇਂ ਹੁਣ ਉੱਥੇ ਪਾਣੀ ਦੀ ਖੇਲ ਆ, ਉਹ 'ਚ ਪਾਣੀ ਪੀਣ ਲੱਗਾ ਥੱਲੇ ਡਿੱਗ ਪਿਆ, ਫਿਰ ਉਹ ਤੋਂ ਬਾਅਦ ਸਾਰੀ ਮਿੱਟੀ ਮਿੱਟੀ ਲੱਗ ਗਈ। ਵੀ ਉਹੀ ਆ ਵੀ ਚਲੋ ਆਪੋ ਆਪਣਾ ਹੁੰਦਾ, ਰੱਖ ਧਿਆਨ ਤਾਂ ਇਹਦਾ ਵੀ ਰੱਖ ਹੀ ਲਵਾਂਗੇ, ਪਰ ਐਂ ਆ ਵੀ ਥੋੜ੍ਹਾ ਜਿਹਾ ਇਹਦੀ ਕੇਅਰ ਜ਼ਿਆਦਾ ਮੰਗਦਾ ਇਹ। ਹਾਂਜੀ, ਹੁਣ ਇੱਧਰੋਂ ਪੁੱਛ ਲਓ।
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਕੀ ਨਾਮ?
ਮੇਰਾ ਨਾਮ ਸੋਨੀ ਹੈ ਜੀ।
ਜੀ ਬਾਈ, ਫਿਰ ਜਿਵੇਂ ਬਾਈ ਉਹਨਾਂ ਨੇ ਦੱਸਿਆ ਵੀ ਇਹ ਜ਼ਿਆਦਾ ਮਤਲਬ ਪੂਰੇ ਮਤਲਬ ਕਹਿ ਲਈਏ ਗਾਰਡ ਡੌਗਸ ਵੀ ਨੇ, ਸਿਆਣਾ ਵੀ ਹੈ, ਜਿੱਥੇ ਕੱਬਾ ਹੋਣਾ ਹੁੰਦਾ ਕੱਬਾ ਵੀ ਹੋ ਜਾਂਦਾ।
ਹਾਂਜੀ।
ਇਹ ਬਹੁਤ ਸ਼ਰਾਰਤੀ ਨੇ, ਚੁਸਤ ਨੇ, ਥੋੜ੍ਹੇ ਸ਼ਹਿਰੀ ਟਾਈਪ ਕੁੱਤੇ ਨੇ। ਤੇ ਤੁਹਾਨੂੰ ਕਿਹੜੀ ਨਸਲ ਪਸੰਦ?
ਬਈ ਦੇਖੋ, ਨਸਲਾਂ ਆਪਾਂ ਨੂੰ ਡੋਗ ਪਸੰਦ ਆ ਬਈ, ਹੈ ਨਾ ਵੀ, ਕਿਉਂਕਿ
ਨਸਲਾਂ ਦਾ ਮਸਲਾ ਨਹੀਂ ਹੈਗਾ, ਕੁੱਤਾ ਪਸੰਦ ਹੈ।
ਨਸਲਾਂ ਦਾ ਮਸਲਾ ਨਹੀਂ ਹੈਗਾ, ਕੁੱਤੇ ਪਸੰਦ ਆ, ਕਿਉਂਕਿ ਬਈ ਸ਼ੁਰੂ ਤੋਂ ਹੀ ਆਪਾਂ ਮਤਲਬ ਰੱਖੇ ਹੋਏ ਆ ਡੋਗ, ਹੈ ਨਾ, ਵੀ ਆਪਾਂ ਨੂੰ ਇਹਨਾਂ ਨਾਲ ਵਧੀਆ ਫੀਲ ਹੁੰਦਾ ਯਾਰ। ਵੀ ਹੁਣ ਆਪਾਂ ਨੂੰ ਐਂ ਤਾਂ ਨਹੀਂ ਉਹਨੂੰ ਦੋ ਰੋਟੀਆਂ ਪਾਈਆਂ, ਐਂ ਤਾਂ ਨਹੀਂ ਉਹ ਮਤਲਬ ਆਪਾਂ ਨੂੰ ਹੀ ਭੌਂਕੂਗਾ, ਹੈ ਨਾ। ਇਹਨੂੰ ਆਪਾਂ ਰੋਟੀਆਂ ਪਾਉਣੀਆਂ, ਇਹ ਤਾਂ ਨਹੀਂ ਆਪਾਂ ਨੂੰ ਹੀ ਭੌਂਕੂਗਾ। ਵੀ ਆਪਾਂ ਨੂੰ ਵਧੀਆ ਲੱਗਦਾ ਯਾਰ, ਇਹਨਾਂ ਦੀ ਵਫਾਦਾਰੀ ਵਧੀਆ ਹੁੰਦੀ ਆ।
ਬਾਈ ਮੈਂ ਦੇਖਿਆ ਘਰੇ ਨਿਆਣੇ ਵੀ ਆ, ਜਿਵੇਂ ਦੋ ਪਰਿਵਾਰ ਤੁਹਾਡੇ ਇਕੱਠੇ ਆ, ਬਹੁਤ ਛੋਟੇ ਛੋਟੇ ਬੱਚੇ ਵੀ ਆ, ਤਾਂ ਉਹ ਫਿਰ ਨਿਆਣਿਆਂ ਨਾਲ ਵੀ ਉਵੇਂ ਗਿੱਝ ਜਾਂਦੇ ਆ? ਕਿਉਂਕਿ ਜੇ ਮੰਨ ਲਓ ਇਹ ਖੇਡ ਵੀ ਰਹੇ ਹੁਣ ਆਪਣੇ ਜਾਣੀ, ਤਾਂ ਨਿਆਣੇ ਨੂੰ ਕਈ ਵਾਰ ਕੋਈ ਨਹੁੰ ਵੱਜ ਗਿਆ ਜਾਂ ਕੁਝ ਹੋਰ ਹੋ ਗਿਆ, ਇਹ ਜਿਹਾ ਡਰ ਰਹਿੰਦਾ।
ਨਹੀਂ ਨਹੀਂ ਬਈ, ਪਹਿਲੀ ਗੱਲ ਤਾਂ ਨਾ ਇਹ ਬੱਚਿਆਂ ਨਾਲ ਬੱਚਿਆਂ ਵਰਗੇ ਹੀ ਹੋ ਜਾਂਦੇ ਆ। ਵੀ ਜਿਵੇਂ ਆਪਾਂ ਤੁਸੀਂ ਆਏ ਸੀ, ਹੈ ਨਾ, ਵੀ ਮਤਲਬ ਇਹ ਕਾਫੀ ਪਹਿਲਾਂ ਬੰਦਾ ਡਰ ਜਾਂਦਾ ਵੇਖ ਕੇ ਜਦੋਂ ਇਹ ਜਾਂਦੇ ਆ, ਹੈ ਨਾ, ਭੌਂਕਦੇ ਆ ਵੀ, ਪਰ ਇਹ ਜਦੋਂ ਮੰਨ ਲਓ ਵੀ ਬੱਚਿਆਂ ਨਾਲ ਇਹ ਬੱਚਿਆਂ ਵਰਗੇ ਹੀ ਹੋ ਜਾਂਦੇ ਆ, ਵੀ ਉਹ ਸਾਡੇ ਬੱਚਿਆਂ ਨਾਲ ਖੇਡਦੇ ਰਹਿੰਦੇ ਆ ਸਾਰਾ ਦਿਨ।
ਛੋਟਾ ਭਾਂਜਾ ਆਇਆ ਵਿਆ ਹੁਣ ਮੇਰਾ, ਉਹ ਇਹਦੇ ਉੱਪਰ ਬੈਠ ਜਾਂਦਾ।
ਅੱਛਾ,
ਹਾਂ, ਬਸ ਇਹਨੂੰ ਇਹ ਬਈ ਇਹਨੂੰ ਖੇਡਣਾ ਮੰਗਦਾ ਬਈ, ਇਹ ਕੋਈ ਮਰਜ਼ੀ ਚੀਜ਼ ਆ, ਚਾਹੇ ਹੁਣ ਬੱਤਕਾਂ ਰੱਖੀਆਂ ਹੋਈਆਂ ਸਾਡੀਆਂ, ਉਹ ਇਹ ਤੋਂ ਡਰਦੀਆਂ ਬਹੁਤ ਆ, ਬਟ ਇਹਨੂੰ ਹੁੰਦਾ ਮੇਰੇ ਨਾਲ ਖੇਡੇ। ਮੇਨ ਆ ਵੀ ਇਹਨੂੰ ਇਹ ਬਸ ਐਂ ਆ ਵੀ ਘੁਲਣਾ ਮਿਲਣਾ ਪਸੰਦ ਕਰਦੇ ਆ, ਜਿੰਨਾ ਆਪਾਂ ਇਹਨਾਂ ਨਾਲ ਵੱਧ ਫਰੈਂਡਲੀ ਰਵਾਂਗੇ ਉਨਾ ਹੀ ਇਹ।
ਇਹ ਮੈਂ ਕਈ ਵਾਰੀ ਗੱਲ ਪਹਿਲਾਂ ਵੀ ਦੇਖੀ ਆ, ਤੁਹਾਡੇ ਨਾਲ ਵੀ ਸ਼ਾਇਦ ਵਾਪਰੀ ਹੋਵੇ ਕਿ ਬਾਹਰ ਗਲੀ ਗੁਆਂਢ ਕਈ ਵਾਰੀ ਕੋਈ ਬੇਗਾਨਾ ਬੰਦਾ ਜਾਂ ਘਰੇ ਹੀ ਆ ਗਿਆ ਤਾਂ ਆਪਦੇ ਜਾਣੀ ਭਾਵੇਂ ਖੇਡਣ ਦੇ ਚਾਅ ਦੇ ਵਿੱਚ ਹੀ ਉਹਨਾਂ ਵੱਲ ਵਧਣ, ਪਰ ਅਗਲੇ ਬੰਦੇ ਦਾ ਤਰਾਹ ਨਿਕਲ ਜਾਂਦਾ।
ਬਿਲਕੁਲ ਬਈ, ਹੁਣ ਕਾਫੀ ਵਾਰ ਹੋਇਆ ਹੈ ਵੀ, ਪਰ ਇਹ ਕੀ ਹੁੰਦਾ, ਜਦੋਂ ਇਹ ਪੈਂਦਾ ਬੰਦੇ ਨੂੰ ਆਰਾਮ ਨਾਲ ਖੜ੍ਹ ਜਾਣਾ ਚਾਹੀਦਾ। ਜਦੋਂ ਅੱਗੋਂ ਕੋਈ ਥੱਲੋਂ ਡਲਾ ਚੱਕਦਾ ਜਾਂ ਕੋਈ ਡਾਂਗ ਚੱਕਦਾ, ਫਿਰ ਇਹ ਜ਼ਿਆਦਾ ਖਰਾਬ ਕਰਦੇ ਆ ਫਿਰ।
ਤੇ ਕਈ ਵਾਰੀ ਕਿਸੇ ਨੇ ਕੈਮਰਾ ਕੁਮਰਾ ਫੜਿਆ ਹੋਵੇ, ਪਿੱਛੇ ਜਿਹੇ ਨੂੰ ਡਿੱਗਣ ਲੱਗ ਜਾਣੇ,
ਹਾਂ ਵੀ ਉਹ ਚੀਜ਼ ਹੋ ਗਈ ਵੀ ਇਹਨੂੰ ਜੇ ਭੌਂਕਦਾ ਉਹ ਇਹਦਾ ਕੰਮ ਆ ਬਈ, ਹਨਾ, ਰੋਟੀਆਂ ਖਾਂਦਾ। ਪਰ ਕੀ ਆ ਵੀ ਤੁਸੀਂ ਇਹਨੂੰ ਆਰਾਮ ਨਾਲ ਹੋ ਕੇ ਰਿਲੈਕਸ ਹੋ ਕੇ ਖੜ੍ਹ ਜਾਓ, ਕੁਛ ਨਹੀਂ ਕਹੂਗਾ, ਭੌਂਕ ਕੇ ਹਟ ਜਾਊਗਾ। ਪਰ ਜਦੋਂ ਤੁਸੀਂ ਸੋਚੋਗੇ ਵੀ ਅੱਗੋਂ ਆਪਾਂ ਇਹਦੇ ਕੁਛ ਮਾਰ ਗਏ, ਡਲਾ ਚੱਕ ਕੇ ਜਾਂ ਭੱਜ ਗਏ ਵੀ ਨਾ, ਪਹਿਲੇ ਭੱਜਣਾ ਵੀ ਨਹੀਂ ਚਾਹੀਦਾ, ਫਿਰ ਇਹ ਥੋੜ੍ਹਾ ਜਿਹਾ ਅੱਗੋਂ ਹੋ ਜਾਂਦਾ
ਹੋਰ ਅਗਰੈਸਿਵ ਹੋ ਜਾਂਦਾ। ਜੇ ਤੁਸੀਂ ਭੱਜੋਗੇ ਤਾਂ ਇਹ ਪਿੱਛਾ ਕਰਨਗੇ।
ਬਈ, ਫਿਰ ਪਿੱਛਾ ਵੀ ਕਰਨਗੇ ਜਾਂ ਅੱਗੋਂ ਕੁਛ ਮਾਰਨਾ ਚਾਹਾਂਗੇ ਤਾਂ ਬਈ ਉਹ ਫਿਰ ਅਗਲੇ ਦੇ ਵੀ ਇਹ ਅੱਗੋਂ ਪੂਰਾ ਜਾਂਦਾ ਹੈਗਾ, ਰੋਟੀਆਂ ਖਾਂਦਾ ਨਾ ਫਿਰ। ਹਾਂ, ਅਤੇ ਦੋ ਤਿੰਨ ਵਾਰ ਹੋਇਆ ਸਾਡੇ ਨਾਲ ਇੱਦਾਂ ਹੀ ਵੀ ਕਾਫੀ ਮਤਲਬ ਮੁਸ਼ਕਿਲ ਨਾਲ ਅਗਲੋਂ ਬੰਦੇ ਨੂੰ ਅਸੀਂ ਬਚਾਇਆ ਇੱਕ ਤਰ੍ਹਾਂ ਨਾਲ, ਕਿਉਂਕਿ ਅੱਗੋਂ ਉਹਨਾਂ ਨੇ ਡਰ ਕੇ ਡਲਾ ਚੱਕਣ ਦੀ ਕੋਸ਼ਿਸ਼ ਕੀਤੀ, ਫਿਰ ਅੱਗੋਂ ਇਹ ਵੀ ਪਿੱਛੇ ਨਹੀਂ ਹਟਦੇ।
ਤੇ ਭਾਈ ਜਿਵੇਂ ਹੁਣ ਹਾਰਡੀ ਆ, ਸੋਹਣਾ ਆ, ਤਾਂ ਬਹੁਤ ਸਾਰੇ ਆਉਂਦੇ ਹੋਣਗੇ ਕੋਈ ਮੀਟਿੰਗ ਕਰਾਉਣ, ਬੱਚਾ ਚਾਹੀਦਾ, ਤਾਂ ਫਿਰ ਉਹ ਅਵੇਲੇਬਿਲਟੀ ਹੈਗੀ ਆ, ਕਰਵਾਉਂਦੇ ਹੋ?
ਹਾਂਜੀ, ਮੀਟਿੰਗ ਹੈਗੀ ਆ ਇਹਦੀ, ਮਤਲਬ 11,000 ਅਸੀਂ ਫੀਸ ਰੱਖੀ ਹੋਈ ਆ। ਅਤੇ ਦੋ ਵਾਰ ਇਹਦੇ ਬੱਚੇ ਆਪਣੇ ਘਰੇ ਹੀ ਹੋਏ ਸੀਗੇ, ਹੱਥੋਂ ਹੱਥੀਂ ਵਿਕ ਗਏ। ਹੁਣ ਸਿਰਫ ਦੋ ਫੀਮੇਲ ਆਪਣੇ ਕੋਲ ਰਹਿ ਗਈਆਂ ਨੇ, ਬਾਕੀ ਸਾਰੇ ਮਤਲਬ ਕਿ ਜਦੋਂ ਇਹਦੇ ਬੱਚੇ ਹਜੇ ਆਉਣੇ ਹੁੰਦੇ ਆ ਉਦੋਂ ਪਹਿਲਾਂ ਹੀ ਬੁੱਕ ਹੋ ਜਾਂਦੇ ਆ। ਹਾਂਜੀ।
ਤੇ ਇੱਕ ਬਈ ਨਵਾਂ ਫੈਸਲਾ ਬਹੁਤ ਚਰਚਿਤ ਹੋ ਰਿਹਾ ਕਿ ਪਿਟਬੁਲ ਨਹੀਂ ਰੱਖਣੇ ਚਾਹੀਦੇ। ਕਈ ਥਾਵਾਂ ਤੇ ਤਾਂ ਪਹਿਲਾਂ ਹੀ ਬੈਨ ਸੀ, ਹੁਣ Punjab 'ਚ ਵੀ ਕਹਿੰਦੇ ਵੀ ਪਿਟਬੁਲ ਨਹੀਂ ਰੱਖਣ ਦੇਣੇ। ਪਰ ਲੋਕ ਜਿਹੜੇ ਚਾਹੁੰਦੇ ਆ, ਜਿਨ੍ਹਾਂ ਨੇ ਰੱਖੇ ਹੋਏ ਆ, ਉਹ ਕਹਿੰਦੇ ਵੀ ਹੋਰ ਸਗੋਂ ਦੀ ਬਲੈਕ ਵੱਧ ਗਈ, ਵੀ ਮਹਿੰਗੇ ਵਿਕਣ ਲੱਗ ਗਏ, ਡਿਮਾਂਡ ਵੱਧ ਗਈ, ਵੀ ਇਹੀ ਰੱਖਣੇ ਆ।
ਹਾਂਜੀ ਬਈ, ਉਹ ਸਾਰਿਆਂ ਦਾ ਹੈਗਾ ਹੈ ਨਾ ਵੀ ਆਪਾਂ ਮਤਲਬ ਰੱਖਿਆ ਨਹੀਂ ਕਦੇ ਪਿਟਬੁਲ, ਪਰ ਆਪਾਂ ਦੇਖੀਦਾ ਬਈ
ਅਟੈਕ ਅਟੂਕ ਦੀਆਂ ਗੱਲਾਂ ਸਾਹਮਣੇ।
ਹਾਂ, ਅਟੈਕ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਅਤੇ ਪਰ ਜਿਹੜੇ ਆਪਣੇ ਨੋਨ ਆ ਜਿਨ੍ਹਾਂ ਦੇ ਰੱਖੇ ਆ, ਉਹਨਾਂ ਤੋਂ ਕਦੇ ਐਵੇਂ ਦੀ ਗੱਲ ਨਹੀਂ ਸੁਣੀ। ਉਹ ਵੀ ਜਿਵੇਂ ਆਪਣਾ ਹਾਰਡੀ ਨਾਲ ਪਿਆਰ ਆ, ਉਹਨਾਂ ਦਾ ਵੀ ਉਵੇਂ ਹੀ ਹੁੰਦਾ। ਆਪਾਂ ਕਦੇ ਐਵੇਂ ਦੀ ਗੱਲ ਆਪਣੇ ਨੋਨ ਬੰਦਿਆਂ ਤੋਂ ਨਹੀਂ ਸੁਣੀ। ਪਰ ਬਾਕੀ ਜੋ ਵੀ ਆ, ਕੋਈ ਵੀ ਫੈਸਲਾ ਯਾਰ ਉਹ ਲੋਕਾਂ ਦੀ ਸੁਰੱਖਿਆ ਲਈ ਲਿਆ ਜਾਂਦਾ ਹੈ ਨਾ।
ਮਤਲਬ ਕਿ ਤੁਹਾਨੂੰ ਲੱਗਦਾ ਵੀ ਇਹ ਹੁੰਦਾ ਬਲੱਡ ਲਾਈਨ ਦਾ, ਨਸਲ ਦਾ ਫਰਕ ਜਾਂ ਪਾਲਣ ਪੋਸ਼ਣ ਤੇ, ਵੀ ਜਿਹੇ ਜਿਹੇ ਹਾਲਾਤ 'ਚ ਕੁੱਤਾ ਪਲ ਰਿਹਾ ਜਾਂ ਉਹਨੂੰ ਕੀ ਸਿਖਾਇਆ ਜਾ ਰਿਹਾ?
ਬਈ ਜ਼ਰੂਰ ਪਾਲਣ ਪੋਸ਼ਣ 'ਤੇ ਤਾਂ ਹੁੰਦਾ ਹੈ ਨਾ ਇਹ ਚੀਜ਼ ਦਾ ਵੀ ਮਾਹੌਲ ਵੀ ਹੁੰਦਾ। ਹੁਣ ਜੇ ਮੰਨ ਲਓ ਇੱਕ ਪਾਸੇ ਆਪਾਂ ਇਹਨਾਂ ਨੂੰ ਬੰਨ੍ਹ ਦਾਂਗੇ ਯਾਰ, ਇਹਨੂੰ ਬੰਨ੍ਹ ਦਾਂਗੇ, ਇਹ ਹੁਣ ਬਹੁਤ ਕਿਊਟ ਜਿਹੀ ਬਰੀਡ ਆ ਨਾ, ਇਹਨੂੰ ਵੀ ਹੁਣ ਆਪਾਂ ਬੰਨੀ ਰੱਖਾਂਗੇ 24 ਘੰਟੇ, ਇਹ ਵੀ ਅੱਕੂਗਾ ਯਾਰ ਹੈ ਨਾ ਵੀ।
ਅਗਰੈਸ਼ਨ ਆ ਜਾਊਗਾ ਇਹ 'ਚ ਵੀ।
ਹਾਂ, ਅਗਰੈਸ਼ਨ ਤਾਂ ਆਊਗਾ ਹੀ ਬਈ, ਵੀ ਇਹ ਪਾਲਣ ਪੋਸ਼ਣ 'ਤੇ ਬਹੁਤ ਹੁੰਦਾ ਬਈ, ਇਹ ਸਹੀ ਆ।
ਜ਼ਿਆਦਾ ਮਤਲਬ ਕਿਹੜੇ ਹਾਲਾਤ 'ਚ ਪਲ ਰਿਹਾ ਕੁੱਤਾ, ਉਹਨੂੰ ਕਿਵੇਂ ਰੱਖਿਆ ਜਾ ਰਿਹਾ, ਉਸ ਹਿਸਾਬ ਨਾਲ ਗੁੱਸਾ ਉਹ 'ਚ ਵੀ ਸੁਭਾਅ ਬਣ ਜਾਂਦਾ ਕੁੱਤੇ ਦਾ। ਤਾਂ ਬਈ ਇਹ ਫਿਰ ਜਿਵੇਂ ਹੁਣ ਆਪ ਇੱਧਰ ਤੁਰੀਆਂ ਫਿਰਦੀਆਂ, ਇਹ ਅੱਡਾ ਆਪਣਾ ਘਰ ਉੱਧਰ ਅੱਡਾ, ਐ ਨਹੀਂ ਮੈਨੂੰ ਕੋਈ ਚੱਕ ਕੇ ਲੈ ਜਾਏ, ਕੁਛ ਹੋ ਜਾਏ ਕੋਈ, ਜਾਂ ਆਪੇ ਆ ਜਾਂਦੀਆਂ ਇਹ, ਗਵਾਚਦੀਆਂ ਗਵਾਚਦੀਆਂ ਨਹੀਂ,
ਹਾਂਜੀ। ਨਾ ਬਈ, ਉਹ ਤਾਂ ਤੁਹਾਨੂੰ ਪਤਾ ਵੀ ਆਪਣੇ ਜਿਹੜਾ ਹਾਰਡੀ ਆ, ਉਹਦੇ ਕਰਕੇ ਕੋਈ ਨੇੜੇ ਤੇੜੇ ਚੱਕਣਾ ਤਾਂ ਕਿਹਨੇ ਆ। ਪਰ ਕੀ ਹੈ, ਜਦੋਂ ਇਹਨਾਂ ਨੇ 8:30 9 ਵਜੇ ਸੁਬਾਹ ਜਦੋਂ ਇਹਨਾਂ ਨੂੰ ਇੱਥੋਂ ਛੱਡਣਾ, ਇਹਨਾਂ ਨੇ ਆਪਣੇ ਆਪ ਘਰੇ ਚਲੇ ਜਾਣਾ। ਸਾਰਾ ਦਿਨ ਇਹਨਾਂ ਨੇ ਘਰੇ ਰਹਿਣਾ ਬਈ, ਵੀ ਥੋੜ੍ਹਾ ਜਿਹਾ ਫਾਸਲਾ ਹੈਗਾ ਫਾਰਮ ਤੇ ਘਰ ਦਾ। ਤੇ ਸ਼ਾਮ ਨੂੰ 5:30 6 ਵਜੇ ਇਹਨਾਂ ਨੇ ਆਪਣੇ ਆਪ ਅੰਦਰ ਆ ਜਾਣਾ। ਆਪਣੇ ਆਪ ਇੱਥੇ ਆ ਕੇ ਇਹਨਾਂ ਨੂੰ ਪਤਾ ਵੀ ਅਸੀਂ ਸ਼ਾਮ ਨੂੰ ਇੱਥੇ ਰਾਤ ਨੂੰ ਪੈਣਾ ਹੈਗਾ ਜਾਂ ਇਸ ਮੇਰੇ ਇੱਥੇ ਕਮਰੇ 'ਚ ਪੈਂਦੀਆਂ ਹੈਗੀਆਂ ਫਾਰਮ ਵਾਲੇ 'ਚ, ਤੇ ਆਪਣੇ ਆਪ ਇਹਨਾਂ ਨੇ ਘਰੇ ਜਾਣਾ ਹੁੰਦਾ ਸੁਬਾਹ, ਆਪਣੇ ਆਪ ਇਹਨਾਂ ਨੇ ਸ਼ਾਮ ਨੂੰ ਵਾਪਸ ਆ ਜਾਣਾ, ਵੀ ਇੰਨਾ ਸਿਆਣਾ ਹੁੰਦਾ ਜਾਂ।
ਬੁਲਾਉਣ ਲੱਭਣ ਦੀ ਲੋੜ ਨਹੀਂ।
ਬਿਲਕੁਲ ਬਈ। ਨਾ ਪਹਿਲਾਂ ਤਾਂ ਅਸੀਂ ਹੁੰਦਾ ਸੀ ਵੀ ਚੱਲ ਇਹਨਾਂ ਨੂੰ ਫੜਨਾ, ਉੱਧਰੋਂ ਫੜ ਕੇ ਛੱਡ ਦੇਣਾ, ਬਟ ਹੁਣ 5-7 ਦਿਨਾਂ ਤੋਂ ਅਸੀਂ ਨੋਟ ਕਰ ਰਹੇ ਹਾਂ, ਆਪਣੇ ਆਪ ਹੀ ਆਉਂਦੀਆਂ ਇਹ, ਆਪਣੇ ਆਪ ਜਾਂਦੀਆਂ ਨੇ, ਆਪਣੇ ਆਪ ਵਾਪਸ ਆ ਜਾਂਦੀਆਂ।
ਬਿਲਕੁਲ ਪੂਰੀਆਂ ਸਰਕਾਰੀ ਕਹਿੰਦੇ ਅਫਸਰਾਂ ਵਾਂਗੂ ਪੰਚ ਵਾਲਾ ਫਿਰ ਹੈ ਮੁਲਾਜ਼ਮਾਂ।
ਚਲੋ ਤੁਹਾਨੂੰ ਵੀਡੀਓ ਭੇਜੂੰਗਾ ਸ਼ਾਮ ਨੂੰ। ਹਾਂ ਹਾਂ, ਬਿਲਕੁਲ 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 ਬਈ।
ਤਾਂ ਇਹ ਤੁਹਾਨੂੰ ਦਿਖਾਏ ਆ ਜੀ ਓਰੀਓ ਤੇ ਹਾਰਡੀ, ਸ਼ਿਟਜ਼ੂ ਤੇ German Shepherd. ਬਾਈ ਹੁਣਾਂ ਨੇ ਘੋੜੇ ਵੀ ਰੱਖੇ, ਉਹ ਵੀ ਤੁਹਾਨੂੰ ਦਿਖਾਏ, ਬਤਕਾਂ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ। ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਰੱਖੋ, ਜਾਣਕਾਰੀ ਕਿਵੇਂ ਲੱਗੀ, ਕੁੱਤੇ ਕਿਵੇਂ ਲੱਗੇ, ਕਮੈਂਟ ਸੈਕਸ਼ਨ 'ਚ ਵਿਚਾਰ ਰੱਖੋ। Punjab Uncut ਦੇਖਦੇ ਰਹੋ, ਧੰਨਵਾਦ।